ਪੰਜਾਬ ਦੇ ਜਲ ਸਰੋਤ ਵਿਭਾਗ ਦੇ ਕੈਬੀਨੇਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੇ ਸ਼ਾਹਪੁਰ ਕੰਡੀ ਬੈਰਾਜ ਪ੍ਰੋਜੈਕਟ ਦਾ ਕੀਤਾ ਦੌਰਾ ਅਤੇ ਕੰਮ ਨੂੰ ਤੇਜ਼ੀ ਨਾਲ ਕਰਨ ਵੱਲ ਦਿੱਤੇ ਆਦੇਸ਼। ਆਪ ਜੀ ਨੂੰ ਦੱਸ ਦਈਏ ਕਿ ਅੱਜ ਪੰਜਾਬ ਸਰਕਾਰ ਦੇ ਜਲ ਸਰੋਤ ਵਿਭਾਗ ਦੇ ਕੈਬੀਨੇਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਰਣਜੀਤ ਸਾਗਰ ਡੈਮ ਦੇ ਕੋਲ ਬਣ ਰਹੇ ਸ਼ਾਹਪੁਰ ਕੰਡੀ ਬੈਰਾਜ ਪ੍ਰੋਜੈਕਟ ਦਾ ਅਚਨਚੇਤ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਨਾਲ ਰਣਜੀਤ ਸਾਗਰ ਡੈਮ ਦੇ ਚੀਫ ਇੰਜੀਨੀਅਰ ਸ਼ੇਰ ਸਿੰਘ, ਐਸਸੀ ਗੁਰਪਿੰਦਰ ਸਿੰਘ ਸੰਧੂ, ਐਕਸੀਅਨ ਅਰਵਿੰਦ ਕੁਮਾਰ, ਐਕਸੀਅਨ ਹੈੱਡਕੁਆਰਟਰ ਲਖਵਿੰਦਰ ਸਿੰਘ ਅਤੇ ਕੰਪਨੀ ਦੇ ਮਹਾਪ੍ਰਬੰਧਕ ਵੀ ਮੌਜੂਦ ਰਹੇ। ਇਸ ਮੌਕੇ ਕੈਬੀਨੇਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੇ ਅਧਿਕਾਰੀਆਂ ਨੂੰ ਆਦੇਸ਼ ਦਿੱਤੇ ਕਿ ਸ਼ਾਹਪੁਰ ਕੰਡੀ ਬੈਰਾਜ ਪ੍ਰੋਜੈਕਟ ਦਾ ਕੰਮ ਜਲਦੀ ਤੋਂ ਜਲਦੀ ਸਿਰੇ ਚਾੜ੍ਹਿਆ ਜਾਵੇ ਤਾਂ ਕਿ ਬਰਸਾਤਾਂ ਹੋਣ ਤੋਂ ਪਹਿਲੇ ਝੀਲ ਦਾ ਲੈਵਲ ਬਰਾਬਰ ਹੋ ਸਕੇ ਅਤੇ ਆਸ-ਪਾਸ ਦੇ ਲੋਕਾਂ ਨੂੰ ਇਸ ਦਾ ਭਰਪੂਰ ਲਾਭ ਮਿਲ ਸਕੇ। ਆਓ ਜਾਣਦੇ ਹਾਂ ਕੀ ਕਹਿਣਾ ਹੈ ਕੈਬੀਨੇਟ ਮੰਤਰੀ ਜੋੜਾ ਮਾਜਰਾ ਦਾ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਕਿਉਂਕਿ 2 ਸਾਲ, 2.25 ਸਾਲ ਹੋਏ ਨੇ ਸਰਕਾਰਾਂ ਨੂੰ। ਜਿਹੜਾ ਸ਼ਾਹਪੁਰ ਕੰਡੀ ਡੈਮ ਹੈ, ਮੈਂ ਖਿਆਲ ਜੇ ਕੋਈ ਹੋਰ ਸਰਕਾਰ ਹੁੰਦੀ, ਉਹਨੇ ਹੋਰ 5-7 ਸਾਲ ਜਿਹੜਾ ਲਟਕਣਾ ਸੀ, ਪਰ 2, 2.25 ਸਾਲਾਂ ਦੇ ਵਿੱਚ ਬਹੁਤ ਕੰਮ ਜਿਹੜਾ ਉੱਥੇ ਹੋਇਆ ਔਰ ਇਸੇ ਸਾਲ ਦੇ ਵਿੱਚ ਜਿਹੜਾ ਉਹ ਬਣ ਕੇ ਪੰਜਾਬ ਦੇ ਲੋਕਾਂ ਦੇ ਸਪੁਰਦ ਕੀਤਾ ਜਾਊਗਾ, ਜਿਹਦੇ ਨਾਲ ਜਿਹੜਾ ਬਿਜਲੀ ਦਾ ਔਰ ਖੇਤੀ ਸਿੰਚਾਈ ਵਾਸਤੇ ਜਿਹੜਾ ਪਾਣੀ ਆ, ਉਹ ਉੱਚ ਵਰਤੋਂ ਚ ਲਿਆਂਦਾ ਜਾਊਗਾ ਔਰ ਪੰਜਾਬ ਨੂੰ ਬਹੁਤ ਸਾਰਾ ਫਾਇਦਾ ਜਿਹੜਾ ਉਹਦੇ ਨਾਲ।
ਕੁਝ ਨਿਊ ਰਿਵਰ ਸਿੰਚਾਈ ਵਾਸਤੇ ਜਿਹੜਾ ਹੈਗਾ ਹੋਰ ਪਾਣੀ ਦਿੱਤਾ ਜਾਵੇਗਾ ਇੱਥੋਂ, ਕੁਝ ਏਦਾਂ ਦੀ?
ਦੇਖੋ, ਅਸੀਂ ਚਾਹੁੰਦੇ ਹਾਂ ਕਿ ਜਿਹੜਾ ਧਰਤੀ ਹੇਠਲਾ ਪਾਣੀ ਆ, ਉਹ ਆਏ ਸਾਲ ਜਿਹੜਾ 1.5 ਮੀਟਰ ਡੂੰਘਾ ਹੁੰਦਾ ਜਾਂਦਾ ਪੰਜਾਬ ਦਾ, ਉਹਨੂੰ ਰੋਕਣ ਵਾਸਤੇ ਸਾਨੂੰ ਜ਼ਰੂਰੀ ਹੈ ਕਿ ਅਸੀਂ ਇੱਕ ਤਾਂ ਖੇਤੀਬਾੜੀ ਆ ਜਿਹੜੀ, ਉਹ ਜੀਰੀ ਤੋਂ ਨਿਕਲ ਕੇ ਅਸੀਂ ਕਿਸੇ ਹੋਰ ਫਸਲ ਵੱਲ ਸਾਨੂੰ ਆਉਣ ਦੀ ਲੋੜ ਆ। ਔਰ ਜੇ ਅਸੀਂ ਜੀਰੀ ਲਾਉਣੀ ਵੀ ਆ ਤਾਂ ਉਹ ਲਾਈਏ ਜਿਹਦਾ ਟਾਈਮ ਜਿਹੜਾ ਬਹੁਤ ਸ਼ਾਰਟ ਹੈ, ਜਿਹੜੀਆਂ 60 ਕੁ ਦਿਨਾਂ ਦੇ ਵਿੱਚ ਹੋ ਜਾਣ, 70 ਦਿਨ ਦੇ ਵਿੱਚ ਹੋ ਜਾਣ। ਹੁਣ ਕਈ ਜੀਰੀ ਜਿਹੜੀ ਇਹੋ ਜਿਹੀ ਹੈ ਜਿਹੜੀ 4-4 ਮਹੀਨੇ ਲੈਂਦੀ ਆ, 100, 125 ਦਿਨ ਲੈਂਦੀ ਆ, ਉਹਦੇ ਨਾਲ ਪਾਣੀ ਦੀ ਖਪਤ ਜਿਹੜੀ ਜ਼ਿਆਦਾ ਹੁੰਦੀ ਹੈ। ਸੋ ਅਸੀਂ ਕੋਸ਼ਿਸ਼ ਕਰੀਏ ਕਿ ਜਿਹੜੀਆਂ ਘੱਟ ਟਾਈਮ ਵਾਲੀਆਂ ਜਿਹੜੀਆਂ ਫਸਲਾਂ ਉਹ ਯੂਜ਼ ਕਰੀਏ ਔਰ ਤਾਂ ਕਿ ਜਿਹੜਾ ਧਰਤੀ ਹੇਠਲਾ ਪਾਣੀ ਡੂੰਘਾ ਹੁੰਦਾ ਜਾਂਦਾ, ਉਹਨੂੰ ਬਚਾਇਆ ਜਾ ਸਕੇ ਔਰ ਨਹਿਰੀ ਪਾਣੀ ਨੂੰ ਅਸੀਂ ਵੱਧ ਤੋਂ ਵੱਧ ਉਪਯੋਗ 'ਚ ਲੈ ਕੇ
Thank you, thank you.